ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਆਪ ਜੀ ਦੇ ਬਹੁਤ ਕੰਮ ਆਵੇਗੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਉਹ ਮੰਤਰ ਦੀ ਸਾਂਝ ਪਾਉਣ ਜਾ ਰਹੇ ਹਾਂ ਜਿਹੜਾ ਮੰਤਰ ਸਾਡੀ ਰਸਨਾ ਦੇ ਉੱਪਰ ਆਉਂਦਿਆਂ ਸਾਰ ਹੀ ਸਾਡੇ ਜੀਵਨ ਦੀਆਂ ਦੁੱਖ ਤਕਲੀਫਾਂ ਪਰੇਸ਼ਾਨੀਆਂ ਨੂੰ ਦੂਰ ਕਰ ਦਿੰਦਾ ਹੈ, ਸਾਨੂੰ ਸੁਖੀ ਕਰ ਦਿੰਦਾ ਹੈ। ਇਸ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ। ਸੰਗਤ ਜੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਣਾਈ ਹੋਈ ਇਹ ਸੋਹਣੀ ਦੁਨੀਆ ਦੇ ਵਿੱਚ ਕੁਝ ਲੋਕ ਦੁਖੀ ਤੋਂ ਦੁਖੀ ਪਏ ਆ ਅਤੇ ਹਰ ਬੰਦਾ ਆਪਣੀ ਜ਼ਿੰਦਗੀ ਦੀਆਂ ਦੁੱਖ ਤਕਲੀਫਾਂ ਤੋਂ ਛੁਟਕਾਰਾ ਪਾਉਣਾ ਚਾਹੁੰਦਾ ਹੈ, ਖਹਿੜਾ ਛਡਾਉਣਾ ਚਾਹੁੰਦਾ ਹੈ, ਪਰ ਉਹਨੂੰ ਸਹੀ ਰਾਹ ਨਹੀਂ ਮਿਲ ਰਿਹਾ। ਕਈ ਵਾਰ ਅਸੀਂ ਜਾਣੇ ਅਣਜਾਣੇ ਦੇ ਵਿੱਚ ਆਪਣੀ ਜ਼ਿੰਦਗੀ ਦੀਆਂ ਦੁੱਖ ਤਕਲੀਫਾਂ ਨੂੰ ਘਟਾਉਣ ਦੀ ਬਜਾਏ ਵਧਾ ਲੈਂਦੇ ਹਾਂ। ਸਾਨੂੰ ਸਹੀ ਜਾਣਕਾਰੀ ਨਹੀਂ ਆ, ਸਾਨੂੰ ਪਤਾ ਹੀ ਨਹੀਂ ਆ ਕਿ ਅਸੀਂ ਸੁਖੀ ਕਿੰਜ ਹੋਣਾ ਹੈ, ਖੁਸ਼ ਕਿੰਜ ਰਹਿਣਾ ਹੈ। ਤਾਂ ਅੱਜ ਦੀ ਵੀਡੀਓ ਦੇ ਵਿੱਚ ਸੁਖੀ ਹੋਣ ਦੇ ਮੰਤਰ ਬਾਰੇ ਵੀ ਆਪ ਜੀ ਦੇ ਨਾਲ ਗੱਲ ਕਰਾਂਗੇ ਅਤੇ ਸਾਡੀ ਜ਼ਿੰਦਗੀ ਦੀਆਂ ਦੁੱਖ ਤਕਲੀਫਾਂ ਦੇ ਪਿੱਛੇ ਕੀ ਕਾਰਨ ਆ ਉਹਦੇ ਬਾਰੇ ਵੀ ਗੱਲ ਕਰਾਂਗੇ। ਇਸ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਿਓ। ਸ਼ਬਦ ਇਹ ਮੰਤਰ ਸਿਰਫ ਚਾਰ ਅੱਖਰਾਂ ਦਾ ਏ। ਸਾਡੇ ਦੁੱਖਾਂ ਨੂੰ ਘਟਾਉਣ ਵਾਲਾ ਮੰਤਰ ਵੀ ਚਾਰ ਅੱਖਰਾਂ ਦਾ ਅਤੇ ਸਾਡੀ ਜ਼ਿੰਦਗੀ ਦੀਆਂ ਦੁੱਖ ਤਕਲੀਫਾਂ ਨੂੰ ਵਧਾਉਣ ਵਾਲਾ ਮੰਤਰ ਉਹ ਵੀ ਚਾਰ ਅੱਖਰਾਂ ਦਾ। ਮਰਜ਼ੀ ਸਾਡੀ ਹੈ ਕਿ ਅਸੀਂ ਕਿਹੜੇ ਮੰਤਰ ਨੂੰ ਆਪਣੀ ਰਸਨਾ ਤੇ ਰੱਖਣਾ ਹੈ। ਸਭ ਤੋਂ ਪਹਿਲਾਂ ਇੱਕ ਛੋਟੀ ਜਿਹੀ ਕਹਾਣੀ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਾਂਗੇ, ਕਿਉਂਕਿ ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਨਾਲ ਸਮਝ ਵਿੱਚ ਆ ਜਾਂਦੀ ਆ। ਇਦਾਂ ਹੀ ਕਹਿੰਦੇ ਨਾ, ਇੱਕ ਵਾਰ ਦੀ ਗੱਲ ਆ ਵੀ ਇੱਕ ਰੱਬ ਦੇ ਰੰਗ ਵਿੱਚ ਰੰਗੀ ਹੋਈ ਰੂਹ, ਇੱਕ ਸੰਤ ਫਕੀਰ ਜੀ ਇੱਕ ਗਲੀ ਚੋਂ ਜਾ ਰਹੇ ਸੀ। ਉਹ ਗਲੀ ਦੇ ਵਿੱਚ ਇੱਕ ਮੰਗਤਾ ਬੈਠਾ, ਉਹ ਉੱਚੀ ਉੱਚੀ ਰੌਲਾ ਪਾ ਰਿਹਾ ਸੀ ਕਿ ਰੱਬਾ, ਮੇਰੀ ਜ਼ਿੰਦਗੀ ਦੇ ਵਿੱਚ ਇੰਨੀਆਂ ਦੁੱਖ ਤਕਲੀਫਾਂ ਕਿਉਂ ਲਿਖੀਆਂ ਨੇ, ਮੈਂ ਤੇਰਾ ਕੀ ਮਾੜਾ ਕੀਤਾ, ਤੂੰ ਮੇਰੀ ਜੀਵਨ ਦੇ ਵਿੱਚ ਕੋਈ ਸੁੱਖ ਹੀ ਨਹੀਂ ਲਿਖਿਆ। ਕਹਿੰਦੇ ਉਹ ਸੰਤ ਫਕੀਰ ਜੀ ਜਦੋਂ ਉਸ ਮੰਗਤੇ ਦੇ ਕੋਲੋਂ ਲੰਘੇ ਤਾਂ ਕਹਿਣ ਲੱਗੇ ਵੀ ਭਾਈ, ਤੂੰ ਬਹੁਤ ਦੁਖੀ ਲੱਗਦਾ ਏ, ਜੇਕਰ ਰੱਬ ਨੂੰ ਕੋਈ ਸੁਨੇਹਾ ਦੇਣਾ ਏ ਤਾਂ ਤੂੰ ਮੇਰੇ ਰਾਹੀਂ ਪਹੁੰਚਾ ਸਕਦਾ ਏ, ਕਿਉਂਕਿ ਮੇਰੀ ਰੱਬ ਦੇ ਨਾਲ ਸਿੱਧੀ ਗੱਲਬਾਤ ਆ। ਮੈਂ ਜਦੋਂ ਸਵੇਰੇ ਸ਼ਾਮ ਰੱਬ ਦਾ ਨਾਮ ਜਪਦਾ ਹਾਂ ਤਾਂ ਰੱਬ ਮੇਰੇ ਨਾਲ ਸਿੱਧੀਆਂ ਗੱਲਾਂ ਕਰਦਾ ਏ। ਸੋ ਜੇਕਰ ਤੂੰ ਆਪਣਾ ਕੋਈ ਸੁਨੇਹਾ ਰੱਬ ਨੂੰ ਦੇਣਾ ਏ ਤਾਂ ਦੇ, ਮੈਂ ਪਹੁੰਚਾ ਦੇਵਾਂਗਾ। ਕਹਿੰਦੇ ਉਹ ਮੰਗਤਾ, ਉਹ ਭਿਖਾਰੀ ਕਹਿਣ ਲੱਗਾ ਵੀ ਰੱਬ ਨੂੰ ਇਹ ਕਹਿਣਾ ਕਿ ਮੈਂ ਤੇਰਾ ਕੀ ਮਾੜਾ ਕੀਤਾ ਏ, ਤੂੰ ਮੇਰੇ ਜੀਵਨ ਦੇ ਵਿੱਚ ਕੋਈ ਸੁੱਖ ਹੀ ਨਹੀਂ ਲਿਖਿਆ, ਮੈਨੂੰ ਦੋ ਵਕਤ ਦੀ ਰੋਟੀ ਵੀ ਨਸੀਬ ਨਹੀਂ ਹੋ ਰਹੀ, ਮੈਂ ਮੰਗ ਮੰਗ ਕੇ ਖਾਂਦਾ ਹਾਂ, ਮੰਗ ਮੰਗ ਕੇ ਗੁਜ਼ਾਰਾ ਕਰ ਰਿਹਾ ਹਾਂ, ਨਾ ਮੇਰੇ ਤਨ ਦੇ ਉੱਤੇ ਕੋਈ ਚੰਗੇ ਕੱਪੜੇ ਆ, ਨਾ ਖਾਣ ਨੂੰ ਰਜਮਾ ਭੋਜਨ ਆ। ਫਕੀਰ ਜੀ ਕਹਿਣ ਲੱਗੇ ਵੀ ਠੀਕ ਹੈ, ਤੇਰਾ ਇਹ ਸੁਨੇਹਾ ਮੈਂ ਰੱਬ ਤੱਕ ਪਹੁੰਚਾ ਦੇਵਾਂਗਾ। ਕਹਿੰਦੇ ਥੋੜ੍ਹੀ ਦੂਰ ਅੱਗੇ ਚੱਲੇ, ਰਸਤੇ ਦੇ ਵਿੱਚ ਇੱਕ ਅਮੀਰ ਆਦਮੀ ਮਿਲਿਆ। ਫਕੀਰ ਜੀ ਨੇ ਉਸ ਅਮੀਰ ਬੰਦੇ ਨੂੰ ਕਿਹਾ ਵੀ ਭਲਿਆ, ਤੇਰਾ ਵੀ ਕੋਈ ਸੁਨੇਹਾ ਹੈ ਤਾਂ ਮੈਨੂੰ ਦੱਸ, ਮੇਰੀ ਰੱਬ ਦੇ ਨਾਲ ਸਿੱਧੀ ਗੱਲਬਾਤ ਆ, ਮੈਂ ਤੇਰਾ ਸੁਨੇਹਾ ਰੱਬ ਨੂੰ ਪਹੁੰਚਾ ਦੇਵਾਂਗਾ। ਕਹਿੰਦੇ ਉਹ ਅਮੀਰ ਬੰਦਾ ਕਹਿਣ ਲੱਗਾ ਵੀ ਬਾਬਾ ਜੀ, ਮੈਨੂੰ ਤਾਂ ਰੱਬ ਨੇ ਬਹੁਤ ਕੁਝ ਦਿੱਤਾ ਹੈ, ਰੱਬ ਨੇ ਮੇਰੇ ਤੇ ਬਹੁਤ ਕਿਰਪਾ ਕੀਤੀ ਆ। ਜੇ ਤੁਸੀਂ ਮੇਰਾ ਸੁਨੇਹਾ ਦੇਣਾ, ਜੇ ਤੁਸੀਂ ਸੱਚਮੁੱਚ ਰੱਬ ਦੇ ਨਾਲ ਗੱਲਬਾਤ ਕਰ ਲੈਂਦੇ ਹੋ ਤਾਂ ਰੱਬ ਨੂੰ ਮੇਰਾ ਇਹ ਸੁਨੇਹਾ ਦੇਣਾ ਕਿ ਰੱਬ ਜੀ, ਹੁਣ ਤੁਸੀਂ ਮੈਨੂੰ ਬਹੁਤ ਕੁਝ ਦੇ ਦਿੱਤਾ ਹੈ, ਮੈਨੂੰ ਦੇਣਾ ਬੰਦ ਕਰ ਦਿਓ, ਕਿਉਂਕਿ ਮੈਂ ਤਾਂ ਸੰਭਾਲਦੇ ਸੰਭਾਲਦੇ ਥੱਕ ਗਿਆ, ਮੈਂ ਤਾਂ ਰੱਖ ਰੱਖ ਭੁੱਲਦਾ ਹਾਂ, ਬੋਹਿਆ ਤੱਕ ਰਿਜ਼ਕ ਰੁਲਦਾ ਏ। ਜ਼ਿੰਦਗੀ ਦੇ ਵਿੱਚ ਸਾਰੇ ਸੁੱਖ ਪਦਾਰਥ ਦੇ ਦਿੱਤੇ, ਜ਼ਿੰਦਗੀ ਦੇ ਵਿੱਚ ਕੋਈ ਵੀ ਚੀਜ਼ ਦੀ ਕਮੀ ਨਹੀਂ ਛੱਡੀ, ਉਹਨਾਂ ਨੂੰ ਕਹੋ ਹੁਣ ਮੈਨੂੰ ਦੇਣਾ ਬੰਦ ਕਰ ਦੇਣ। ਕਹਿੰਦੇ ਸੰਤ ਫਕੀਰ ਜੀ ਮੁਸਕਰਾਏ ਅਤੇ ਅੱਗੇ ਚੱਲ ਪਏ। ਕਹਿੰਦੇ ਹੁਣ ਸੰਤ ਫਕੀਰ ਜੀ ਨੇ ਸ਼ਾਮ ਨੂੰ ਜਾ ਕੇ ਭਗਤੀ ਕੀਤੀ, ਸਵੇਰੇ ਉੱਠ ਕੇ ਭਗਤੀ ਕੀਤੀ। ਅਗਲੇ ਦਿਨ ਉਸੇ ਹੀ ਗਲੀ ਦੇ ਵਿੱਚ ਆਏ। ਸਭ ਤੋਂ ਪਹਿਲਾਂ ਅਮੀਰ ਆਦਮੀ ਮਿਲਿਆ। ਅਮੀਰ ਆਦਮੀ ਕਹਿਣ ਲੱਗਾ ਵੀ ਹਾਂਜੀ ਬਾਬਾ ਜੀ, ਮੇਰਾ ਸੁਨੇਹਾ ਰੱਬ ਤੱਕ ਪਹੁੰਚਾ ਦਿੱਤਾ ਸੀ? ਫਕੀਰ ਜੀ ਨੇ ਕਿਹਾ, ਹਾਂ ਭਾਈ, ਤੇਰਾ ਸੁਨੇਹਾ ਮੈਂ ਰੱਬ ਨੂੰ ਦੇ ਦਿੱਤਾ ਸੀ, ਰੱਬ ਨੇ ਤੇਰੇ ਲਈ ਮੈਸੇਜ ਭੇਜਿਆ ਏ। ਰੱਬ ਕਹਿੰਦਾ ਵੀ ਉਹ ਬੰਦੇ ਨੂੰ ਕਹਿ ਮੇਰਾ ਨਾਮ ਜਪਣਾ ਬੰਦ ਕਰ ਦੇ, ਮੇਰਾ ਸ਼ੁਕਰਾਨਾ ਕਰਨਾ ਬੰਦ ਕਰ ਦੇ, ਮੈਂ ਤੈਨੂੰ ਦੇਣਾ ਬੰਦ ਕਰ ਦੇਵਾਂਗਾ। ਕਹਿੰਦੇ ਉਹ ਅਮੀਰ ਆਦਮੀ ਕਹਿਣ ਲੱਗਾ, ਨਾ ਬਾਬਾ ਜੀ, ਇਹ ਨਹੀਂ ਹੋ ਸਕਦਾ, ਮੇਰੇ ਕੋਲ ਮੇਰਾ ਹੈ ਹੀ ਕੀ, ਰੱਬ ਤੋਂ ਬਿਨਾਂ ਮੇਰਾ ਹੋਰ ਕਿਹੜਾ ਸਹਾਰਾ, ਮੈਂ ਰੱਬ ਦਾ ਨਾਮ ਜਪਣਾ ਨਹੀਂ ਬੰਦ ਕਰ ਸਕਦਾ, ਨਾ ਹੀ ਰੱਬ ਦਾ ਮੈਂ ਸ਼ੁਕਰਾਨਾ ਕਰਨਾ ਬੰਦ ਕਰ ਸਕਦਾ ਹਾਂ। ਫਕੀਰ ਜੀ ਮੁਸਕਰਾਏ ਅਤੇ ਕਹਿਣ ਲੱਗੇ, ਫਿਰ ਰੱਬ ਨੇ ਤੈਨੂੰ ਦੇਣਾ ਬੰਦ ਨਹੀਂ ਕਰਨਾ। ਅੱਗੇ ਗਏ, ਮੰਗਤੇ ਨੇ ਕਿਹਾ ਵੀ ਹਾਂ ਫਕੀਰ ਜੀ, ਰੱਬ ਨੂੰ ਮੇਰਾ ਸੁਨੇਹਾ ਦਿੱਤਾ, ਰੱਬ ਨੇ ਮੇਰੇ ਲਈ ਕੀ ਮੈਸੇਜ ਭੇਜਿਆ ਹੈ? ਫਕੀਰ ਜੀ ਨੇ ਕਿਹਾ, ਰੱਬ ਨੇ ਕਿਹਾ ਵੀ ਤੂੰ ਮੇਰੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਨੀਆਂ ਛੱਡ ਦੇ। ਸੰਗਤ ਜੀ, ਇਹ ਕਹਾਣੀ ਭਾਵੇਂ ਕਾਲਪਨਿਕ ਆ, ਪਰ ਇਹ ਕਹਾਣੀ ਦੀ ਸਿੱਖਿਆ ਬਹੁਤ ਵੱਡੀ ਆ। ਜਦੋਂ ਅਸੀਂ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਹਾਂ ਤਾਂ ਅਸੀਂ ਗੁਰੂ ਚਰਨਾਂ ਤੋਂ ਦੂਰ ਹੁੰਦੇ ਹਾਂ, ਗੁਰੂ ਦੀ ਕਿਰਪਾ ਤੋਂ ਦੂਰ ਹੁੰਦੇ ਹਾਂ। ਪਰ ਜਦੋਂ ਅਸੀਂ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਦੇ ਹਾਂ, ਮਾਲਕ ਦਾ ਨਾਮ ਜਪਦੇ ਹਾਂ, ਤਾਂ ਗੁਰੂ ਚਰਨਾਂ ਦੇ ਨੇੜੇ ਹੁੰਦੇ ਜਾਂਦੇ ਹਾਂ। ਗੁਰੂ ਦੀ ਕਿਰਪਾ, ਗੁਰੂ ਦੀ ਰਹਿਮਤ ਸਾਡੇ ਉੱਤੇ ਵੱਧਦੀ ਜਾਂਦੀ ਆ। ਸੋ ਮਰਜ਼ੀ ਆਪਣੀ ਆ ਕਿ ਅਸੀਂ ਕੀ ਕਰਨਾ ਹੈ। ਟਾਈਮ ਓਨਾ ਹੀ ਲੱਗਣਾ ਹੈ, ਸ਼ਬਦ ਵੀ ਓਨੇ ਹੀ ਆ, ਚਾਰ ਅੱਖਰਾਂ ਦਾ ਸ਼ਬਦ ਆ ਸ਼ੁਕਰਾਨਾ ਤੇ ਚਾਰ ਅੱਖਰਾਂ ਦਾ ਸ਼ਬਦ ਆ ਸ਼ਿਕਾਇਤ। ਹੁਣ ਤੁਸੀਂ ਦੇਖੋ, ਜੇ ਤਾਂ ਜੀਵਨ ਦੇ ਵਿੱਚ ਸੁਖੀ ਹੋਣਾ ਹੈ ਤਾਂ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਰੱਜ ਕੇ ਸ਼ੁਕਰਾਨਾ ਕਰੋ, ਤੇ ਜੇ ਜੀਵਨ ਦੇ ਵਿੱਚ ਫਿਰ ਦੁੱਖ ਤਕਲੀਫਾਂ ਚਾਹੀਦੀਆਂ ਨੇ, ਫਿਰ ਸ਼ਿਕਾਇਤਾਂ ਕਰਦੇ ਰਹੋ, ਆਪੇ ਦੁੱਖ ਤਕਲੀਫਾਂ ਵੱਧਦੀਆਂ ਜਾਣਗੀਆਂ। ਸੋ ਮੁੱਕਦੀ ਗੱਲ ਇਹ ਆ ਵੀ ਸ਼ੁਕਰਾਨੇ ਨੇ ਸਾਨੂੰ ਬਚਾਉਣਾ ਹੈ, ਸ਼ੁਕਰਾਨੇ ਨੇ ਸਾਨੂੰ ਸੁਖੀ ਕਰਨਾ ਹੈ ਤੇ ਸ਼ਿਕਾਇਤਾਂ ਸਾਨੂੰ ਦੁਖੀ ਕਰਦੀਆਂ ਨੇ। ਆਓ ਸਵੇਰੇ ਉੱਠਦਿਆਂ ਸਾਰ ਸਭ ਤੋਂ ਪਹਿਲਾਂ ਰੱਬ ਦਾ ਨਾਮ ਜਪੀਏ। ਵਾਹਿਗੁਰੂ ਵੀ ਚਾਰ ਅੱਖਰਾਂ ਦਾ ਸ਼ਬਦ ਆ। ਸਵੇਰੇ ਉੱਠ ਕੇ ਪਹਿਲਾਂ ਵਾਹਿਗੁਰੂ ਜੀ ਦੇ ਨਾਮ ਦਾ ਜਾਪ ਕਰੋ, ਜਾਂ ਤੁਸੀਂ ਜਿਸ ਵੀ ਧਰਮ ਦੇ ਵਿੱਚ ਹੋ, ਜਿਸ ਵੀ ਨਾਮ ਦੇ ਨਾਲ ਪਰਮ ਪਿਤਾ ਪਰਮਾਤਮਾ ਜੀ ਨੂੰ ਯਾਦ ਕਰਦੇ ਹੋ, ਰਾਮ ਰਾਮ ਕਰਦੇ ਹੋ, ਅੱਲਾ ਅੱਲਾ ਕਰਦੇ ਹੋ, ਤੁਸੀਂ ਉਹ ਨਾਮ ਜਪੋ। ਫਿਰ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰੋ। ਮਾਲਕ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ, ਅਸੀਂ ਹੀ ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਦੀ ਕਦਰ ਨਹੀਂ ਕਰਦੇ, ਅਸੀਂ ਹੀ ਬੇਸ਼ੁਕਰਿਆਂ ਵਾਲਾ ਜੀਵਨ ਜੀ ਰਹੇ ਹਾਂ। ਮਾਲਕ ਦੀ ਦਿੱਤੀ ਹਰ ਚੀਜ਼ ਦਾ ਸ਼ੁਕਰਾਨਾ ਕਰੋ, ਫਿਰ ਦੇਖਣਾ ਹਰ ਚੀਜ਼ ਦੇ ਵਿੱਚ ਬਰਕਤ ਪੈਣੀ ਸ਼ੁਰੂ ਹੋ ਜਾਵੇਗੀ। ਜਿਹੜੇ ਭੈਣ ਭਰਾ ਕਹਿੰਦੇ ਨਾ ਅਸੀਂ ਦੁਖੀ ਹਾਂ, ਰੱਬ ਨੇ ਸਾਨੂੰ ਆਹ ਨਹੀਂ ਦਿੱਤਾ, ਉਹ ਨਹੀਂ ਦਿੱਤਾ, ਇੱਕ ਵਾਰ ਇਕਾਂਤ ਦੇ ਵਿੱਚ ਬੈਠ ਕੇ ਉਹਨਾਂ ਚੀਜ਼ਾਂ ਬਾਰੇ ਸੋਚੋ ਜੋ ਰੱਬ ਨੇ ਸਾਨੂੰ ਦਿੱਤੀਆਂ ਨੇ। ਆਪਣੇ ਆਪ ਹੀ ਸਾਡਾ ਸਿਰ ਪਰਮ ਪਿਤਾ ਪਰਮਾਤਮਾ ਦੇ ਚਰਨਾਂ ਦੇ ਵਿੱਚ ਝੁਕ ਜਾਵੇਗਾ, ਉਹਦੀ ਕਿਰਪਾ ਦੇ ਅੱਗੇ ਝੁਕ ਜਾਵੇਗਾ ਕਿ ਮੈਂ ਤਾਂ ਇੰਨੇ ਜੋਗਾ ਵੀ ਨਹੀਂ ਸੀ, ਮੇਰੀ ਹੈਸੀਅਤ, ਮੇਰੀ ਔਕਾਤ ਤਾਂ ਇੰਨਾ ਪ੍ਰਾਪਤ ਕਰਨ ਦੀ ਵੀ ਨਹੀਂ ਸੀ ਜਿੰਨਾ ਕੁਝ ਰੱਬ ਨੇ ਮੈਨੂੰ ਦੇ ਦਿੱਤਾ। ਤੁਸੀਂ ਆਪਣੇ ਆਪ ਨੂੰ ਦੁਨੀਆ ਦੇ ਧਨਵਾਨ ਅਮੀਰ ਆਦਮੀ ਸਮਝੋਗੇ ਜਦੋਂ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੀ ਗਿਣਤੀ ਕਰੋਗੇ, ਕਿਉਂਕਿ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੀ ਆਪਾਂ ਗਿਣਤੀ ਮਿੰਤੀ ਨਹੀਂ ਕਰ ਸਕਦੇ, ਸਿਰਫ ਸ਼ੁਕਰਾਨਾ ਕਰ ਸਕਦੇ ਹਾਂ। ਫਿਰ ਆਓ ਦਿਨ ਦੀ ਸ਼ੁਰੂਆਤ ਹੀ ਪ੍ਰਮਾਤਮਾ ਦੇ ਨਾਮ ਤੋਂ ਕਰੀਏ, ਉਹਦੀਆਂ ਦਿੱਤੀਆਂ ਦਾਤਾਂ ਦੇ ਸ਼ੁਕਰਾਨੇ ਤੋਂ ਕਰੀਏ। ਫਿਰ ਵੇਖਿਓ ਜੇ ਮਾਲਕ ਦੀ ਕਿਰਪਾ ਕਿੰਜ ਵਰਤਦੀ। ਜਦੋਂ ਵੀ ਇਹ ਵੀਡੀਓ ਤੁਹਾਡੇ ਕੋਲ ਆਵੇ, ਤੁਸੀਂ ਪੰਜ ਮਿੰਟ ਅੱਖਾਂ ਬੰਦ ਕਰਕੇ ਬੈਠ ਜਾਣਾ, ਬੈਠ ਕੇ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸਿਰਫ ਸ਼ੁਕਰਾਨਾ ਕਰ ਲੈਣਾ। ਵਾਹਿਗੁਰੂ ਜੀ ਦੇ ਉੱਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ ਕਿ ਤੁਹਾਡੇ ਮਨ ਦੇ ਬੋਝ ਚਿੰਤਾਵਾਂ ਲਹਿ ਜਾਣਗੀਆਂ, ਤੁਸੀਂ ਅੰਦਰੋਂ ਸ਼ਾਂਤੀ ਸਕੂਨ ਮਹਿਸੂਸ ਕਰੋਗੇ, ਕਿਉਂਕਿ ਮਾਲਕ ਦੇ ਸ਼ੁਕਰਾਨੇ ਦੇ ਵਿੱਚ ਹੀ ਸਾਰੇ ਸੁੱਖ ਆ, ਮਾਲਕ ਦੇ ਨਾਮ ਦੇ ਵਿੱਚ ਹੀ ਸਾਰੇ ਸੁੱਖ ਆ। ਜਦੋਂ ਅਸੀਂ ਪਰਮਪਿਤਾ ਪਰਮਾਤਮਾ ਦਾ ਨਾਮ ਜਪਦੇ ਹਾਂ, ਉਹਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਦੇ ਹਾਂ, ਤਾਂ ਫਿਰ ਸਾਡੀ ਕੀਤੀ ਹੋਈ ਮਿਹਨਤ ਨੂੰ ਰੰਗ ਭਾਗ ਲੱਗਦੇ ਆ। ਥੋੜ੍ਹੀ ਮਿਹਨਤ ਦਾ ਵੀ ਬਹੁਤਾ ਫਲ ਮਿਲਦਾ ਹੈ।